ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜੇ ਦਿਨ ਬਾਅਦ ਫਿਰ ਬਲੌਗ ਬਣਾਉਣ ਲੱਗੇ ਆ। ਆਪਾਂ ਚੱਲੇ ਆ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਲੰਗਰ ਲੈ ਕੇ, ਤੇ ਤੁਹਾਨੂੰ ਸਾਰਾ ਦਿਖਾਵਾਂਗੇ ਕਿ ਕਿੱਦਾਂ ਲੰਗਰ ਲਾਏ ਜਾਂਦੇ ਆ। ਤੇ ਇਹ ਬਲੌਗ ਵੀਡੀਓ ਇਸ ਕਰਕੇ ਬਣਾ ਰਹੇ ਆ ਕਿਉਂਕਿ ਸਾਡੇ ਨਾਲ ਦੇ ਮੁੰਡੇ ਜਿਹੜੇ ਪਹਿਲਾਂ ਲੰਗਰ ਲਾਉਂਦੇ ਸੀ, ਉਹ ਕੁਝ ਬਾਹਰ ਚਲੇ ਗਏ ਆ, ਤੇ ਉਹ ਵੀ ਸਾਡੀ ਵੀਡੀਓ ਦੇਖਣਗੇ। ਬਾਕੀ ਕੁਝ ਯਾਦਾਂ ਜੁੜੀਆਂ ਰਹਿੰਦੀਆਂ ਵੀ ਹਾਂ, ਆਪਾਂ ਬਾਅਦ ਚ ਫਿਰ ਦੇਖ ਸਕਦੇ ਹਾਂ ਉਹਨੂੰ। ਤਾਂ ਦੇਖਦੇ ਰਹੋ, ਪੂਰੇ ਤਿੰਨ ਦਿਨ ਦਾ ਆਪਾਂ ਨੇ ਲੰਗਰ ਲਾਉਣਾ ਹੈ ਤੇ ਤਿੰਨ ਦਿਨ ਦੀ ਪੂਰੀ ਵੀਡੀਓ ਕਿੱਦਾਂ ਕੀ ਹੁੰਦਾ ਹੈ, ਸਾਰਾ ਕੁਝ ਤੁਹਾਡੇ ਨਾਲ ਮਿਲ ਕੇ ਦਿਖਾਵਾਂਗੇ। ਚਲੋ ਹੁਣ ਦਿਖਾਉਂਦੇ ਆ ਤੁਹਾਨੂੰ।
ਮਾਲ ਅੰਦਰ ਗਿਰੋ।
ਵਿਛਾ ਦਿਓ ਅੰਦਰ, ਪੂਰੇ ਵਿਛਾ ਦਿਓ, ਵੜ ਜਾਓ ਅੰਦਰ।
ਵੀਡੀਓ ਬਣਾ
ਸਮਾਰ ਕੇ ਵਿਛਾ ਦੀ ਅੰਦਰ।
ਡਬਲ ਬੈੱਡ ਬਣਾ ਦੇਣਾ।
ਡਬਲ ਬੈੱਡ ਤਿਆਰ ਹੋ, ਡਬਲ ਬੈੱਡ। ਅੱਗਾ ਲੈ ਜਾ ਪਹਿਲਾਂ ਮਾੜਾ ਜਿਹਾ, ਰੁਕ ਜਾ ਰੁਕ ਜਾ, ਡਾਲੇ 'ਤੇ ਵਿਛਾਣਾ ਪੜਾਗਾ।
ਨਾ ਨਾ ਨਾ, ਚੱਪਲ ਚੱਪਲ।
ਕੱਲ ਖੁੱਲਾ।
ਨਾ ਤਾਂ ਵੀ ਖਾਇਆ ਨਾ ਰੋਟੀ।
ਹੋ ਗਿਆ ਢਾਈ ਵਜੇ ਉੱਠ ਕੇ ਚੱਲਿਆ ਤਾਂ ਕਹਿੰਦਾ ਜਾਂਦਾ ਨਹੀਂ।
ਹੋਰ ਤਾਂ ਕਹਾਂ ਜਾ ਰਿਹਾ ਮੋਟਰਸਾਈਕਲ?
ਮੈਂ ਖੇਤ ਮਤੇ ਆਇਆ ਵਾ, ਬੰਦਾ ਭੇਜ ਦੇ ਯਾਰ, ਅੰਦਰ ਥੱਲੇ ਠਾ ਲਿਆ ਵਾ ਕੋਈ, ਮੈਂ ਪੱਕੇ ਕੱਪੜੇ ਪਾ ਲੂੰ ਜਾਗਾ।
ਮੋਟਰਸਾਈਕਲ ਮੈਂ ਰੱਖ ਲੈਂਦਾ।
ਮੈਂ ਖੇਤ ਮਤੇ ਆਇਆ, ਉਹ ਖੜੀ ਟਰੈਲੀ ਆ, ਮੈਂ ਕੱਪੜੇ ਪਾ ਲੂੰ ਯਾਰ।
ਮੋਟਰਸਾਈਕਲ ਮੈਂ ਰੱਖ ਲਿਆ।
ਪਰੇ ਬਣਾ ਲਿਆ। ਬੰਦਾ ਤਾਂ ਭੇਜ ਦੇ ਫਿਰ ਕੋਈ, ਮੈਂ ਕੱਪੜੇ ਪਾ ਲੂੰ।
ਉਹ
ਹੋਰ
ਰਾਮ ਤੇ ਲਿਆ
ਤੇ
ਉਹ ਨਹੀਂ ਨਹੀਂ ਕਹਾਂ ਦੀ ਚਾਬੀ ਸੀਗੀ ਗੈਸ ਦੀ ਅੜ ਜਾ
ਲਓ ਜੀ, ਟਰੈਲੀਆਂ ਤਿਆਰ ਬਰ ਤਿਆਰ ਜਾਣ ਲਈ।
ਕਿੱਦੇ ਮੈਂ ਰੱਖ ਲਿਆ ਬੈਗ।
ਪਿੱਛੇ ਯਾਰ ਤੇਰਾ।
ਮੁੰਡੇ ਤਿਆਰ ਹੋ ਰਹੇ ਆ, ਤੇ ਦਸਤਾਰਾਂ ਬੰਨ੍ਹ ਕੇ। ਕੋਚ ਸਾਹਿਬ ਆਪ ਆਏ ਹੋਏ ਨੇ ਅਕੈਡਮੀ ਵਾਲੇ।
ਉਹਦੇ ਅੱਖ ਬਈ ਬੰਦ ਦੀ ਅੱਖ
ਚੱਕ ਦੇਣਾ ਅੱਖ ਬਾਦੇ।
ਇਸ ਤੋਂ ਕਰ ਵਿਆਹ ਹੋ ਰਿਹਾ ਕਹੀਂ ਦਾ।
ਮੈਂ ਚੱਕਾਂਗੇ, ਟੈਨਸ਼ਨ ਨਾ ਲੈ।
ਓਏ ਇੱਕ ਹੋਰ ਆਈ ਕਸੀ ਲਿਆ।
ਮਹਿਲ।
ਦਸਤਾਰ ਕੋਚ ਅਕੈਡਮੀ ਵਾਲੇ।
ਹਾਂ, ਅੱਖ ਦਾ ਢੱਕਦੀ ਉਸਕੀ ਤਾਂ।
ਓ ਇੱਧਰ ਰੱਖੋ ਨਹੀਂ ਪ੍ਰਵਿੰਦਰ ਕੀ। ਅਰੇ ਯਾਰ ਹੀ ਖੜ ਜਾ।
ਇਸਕੀ ਤੋਂ ਪਹਿਲਾਂ ਬਣਾ।
ਲੈ ਵੀ ਸੇਵਾ ਚਾਰੀ ਬੀਬੀਆਂ ਦੀ। ਪਾਰਲਰ ਵਾਲੀਆਂ ਨੂੰ ਬੁਲਾਵਾਂ, ਸਭ ਸੂਬ ਦਿਖਾ ਲਓ। ਨੱਚ ਨੱਚ ਚੱਲੀਏ ਕਿੱਥੇ? ਨਾ ਨਾ, ਇਸਤਰੀ ਬੰਦਾ ਪਾ ਕੇ ਚੂੜੀਆਂ ਕੰਮ ਹੈ ਇਸਕਾ, ਚੂੜੀਆਂ ਕੰਮ, ਚੂੜ ਚੂੜੀਆਂ ਕੰਮ।
ਬਹੁਤ ਦੂਰ ਤੱਕ ਲਾਈਨ ਬਣੀ ਹੋਈ।
ਅੱਛਾ ਅੱਛਾ, ਦੂਰ ਦੂਰ ਤੱਕ ਹੈ। ਚਾਰ ਸੌ ਦਾਂਤ ਦਿਖਾ।
ਲੇਟ ਨਹੀਂ ਕਰਨਾ, ਕੋਈ ਫਾਇਦਾ ਨਹੀਂ ਹੈ ਫਿਰ।
ਸਾਢੇ ਸੱਤ ਵਜੇ ਟਰਾਲੀ ਆਇਆ ਕਰੇਗੀ।
ਸਾਢੇ ਸੱਤ ਵਜੇ ਨਹੀਂ ਕਿਹੜੇ ਕਰਾਂਗੇ ਵਾਪਸ?
ਆ ਤੁਹਾਨੂੰ ਛੋੜਨ ਧਾਰਾਂ ਦੇ ਬਾਅਦ ਛੋੜੇ ਆਉਣਾ, ਪਹੁੰਚ ਕਰੋ ਪਹਿਲੀਓ।
ਸਾਢੇ ਚਾਰ ਦੁਬਾਰਾ।
ਚਲੋ ਬਈ, ਜਿਹੜਾ ਜਿਹੜਾ ਸਮਾਨ ਹੈ ਚੱਕ ਕਰ ਲੱਦੋ ਸਾਰਾ ਟਰਾਲੀ ਮਾ। ਆਪਣੇ ਟਰਾਲੀਆਂ ਬੈਠੋ, ਚਲੋ ਆਣੇ ਨਹੀਂ ਬੈਠੋ।
ਉਹ ਇੱਧਰ ਪਈ ਹੋਣੀ ਰੱਸੀ।
ਇਹ ਬੜੀ ਲੈ ਰਿਹਾ।
ਉਹ ਇਹਨੂੰ ਕਹਦੇ ਅੱਗੇ ਤੇ ਮੋੜ ਲਿਆ ਵਗਾ, ਉਹਨੂੰ ਕਹਦੇ ਅੱਗੇ ਤੇ ਮੋੜ ਲਿਆ।
ਨਾ ਨਾ, ਇੱਧਰ ਹੀ ਨੂੰ ਜਾਵਾਂਗੇ।
ਉੱਧਰ ਦੇ, ਹਾਂ, ਇੱਧਰ ਨੂੰ ਮੋੜ ਕੇ ਲਿਆ ਕੇ ਇਹਨੂੰ। ਰਹਿਣ ਦੇ, ਇੱਧਰ ਹੀ ਨੂੰ ਮੋੜ ਰਹਿਣ ਦੇ।
ਉਹ ਰਹਿਣ ਦੇ।
ਚੱਕ ਦੇ ਟੈਂਪੂ, ਪਿੱਛੇ ਕਰ ਲੈ। ਰੁਜਾ ਰੁਜਾ ਰੁਜਾ, ਉਹ ਵਿੱਚ ਆ ਜਾ ਕਹਿੰਦੇ, ਉਹ ਰੋਕ ਲੈ। ਉਹ ਅੱਗੇ ਕਰ ਲੈ ਕੋਲੇ ਕੱਦੂ ਕਹਾਂ। ਲਿਆਓ ਲਿਆਓ। ਚੱਲ ਆ ਜਾ। ਲਓ ਜੀ, ਇਹ ਉਹ ਜਗ੍ਹਾ ਜਿੱਥੇ ਆਪਾਂ ਲੰਗਰ ਲਾਉਂਦੇ ਆ ਹਰ ਸਾਲ। ਬੰਦੇ ਆਣੇ ਸਟਾਰਟ ਹੋ ਗਏ ਸਾਡੇ। ਇੱਥੇ ਲਾਣਾ ਆਪਣੇ ਲੰਗਰ। ਅੰਦਰ ਹੀ ਲਾਇਆ ਅੰਦਰ। ਇਹ ਏਅਰਪੋਰਟ ਰੋਡ ਆ, ਏਅਰਪੋਰਟ। ਆਉਣ ਵਾਲੇ ਆ ਟਰੈਕਟਰ। ਡੀਜੇ ਆ ਗਿਆ, ਡੀਜੇ। ਇਹ ਆਪਣਾ ਡੀਜੇ ਆ ਗਿਆ। ਲਓ ਜੀ, ਆ ਗਏ ਟਰੈਕਟਰ ਆਪਣੇ।
ਉਹ ਸਿੱਧੀ ਕਰਕੇ ਲਾਓ ਇੱਧਰ।
ਜੈਂਟੀ ਨੂੰ ਛੱਡੇ ਉੱਥੇ ਏ।
ਬੈਕ ਕਰਕੇ ਲਾ ਦੇ।
ਉਰੀ ਲਾ ਦੇ ਬੈਗ।
ਜਹਾਂ ਲੱਕੜੀਆਂ ਤਾਰਨੀ ਉਰੀ ਲਾ ਨਾ ਇਹਨੂੰ।
ਪਹਿਲਾਂ ਖੱਟੀ ਚੁੱਕਣੀ ਨਾ ਥੋੜੇ ਜਿਹਾ ਲਾਓ ਥੋੜੇ। ਇਹਨੂੰ ਪਤਾ ਕਿਆ ਕਰ।
ਕਸੀਆਂ ਤਾਰੋ, ਚੁੱਲ੍ਹਾ ਪੱਟਾ ਪਹਿਲਾਂ ਚੁੱਲ੍ਹਾ।
ਫੋਟੋ ਖਿੱਚਣ ਟਰੇਲੇ ਲਾਗ ਲਾਗਾ। ਜੈਂਟੀ ਰਹਿ ਗਿਆ, ਜੈਂਟੀ ਨੂੰ ਵੀ ਆ ਜਾਂਦਾ। ਉਹ
ਉਹ ਤੇਲ
ਟਾਲੇ ਟਰੈਕਟਰ ਲਾ ਲੈ।
ਮੈਂ ਨਹੀਂ ਕਰਿਆ।
ਓ ਇਹਨੂੰ ਤਾਂ ਤਾਰੀ ਨੂੰ ਅੰਦਰ ਚਲਾਣਾ, ਕਿਸੇ ਹੋਰ ਨੂੰ ਬਿਠਾਓ ਯਾਰ। ਇਹਨੂੰ ਟਰੈਕਟਰ ਅੰਦਰ ਨਹੀਂ ਫੜਾ ਦਿਓ ਦਿੰਦੇ। ਇਹਨੂੰ ਪਿੰਡੋਂ ਕੋਈ ਸਾਈਕਲ ਨਹੀਂ ਦਿੰਦਾ, ਉਹਨੂੰ ਟਰੈਕਟਰ ਬਿਠਾ ਦਿਆ। ਉਹ ਰੋਕ ਲੈ, ਰੋਕ ਲੈ, ਮੈਂ ਰੋਕ ਲੈ। ਉਹ ਕਰ ਦਈਏ ਬੰਦ। ਬੰਦ ਹੈ
ਨੀਲ।
ਬਾਈ, ਕੰਮ ਸਟਾਰਟ ਕਰ ਦਿਓ ਛੇਤੀ, ਲੇਟ ਹੋ ਗਏ। ਪਾਠੀ ਸਾਹਿਬ ਕਰੋ ਅਰਦਾਸ ਫਿਰ। ਉਹ ਮੁੰਡਿਓ ਝਾੜੂ ਚੱਕੋ, ਸਾਰਾ ਸਾਫ਼ ਕਰੋ ਯਾਰ। ਪਾਣੀ ਛਿੜਕ ਲੈਂਦੇ ਪਹਿਲਾਂ, ਉਹ ਪਾਣੀ ਛਿੜਕ ਲੈਂਦੇ ਐ ਸਾਰਾ, ਫਿਰ ਉਸਕੇ ਵਿੱਚ ਗਿਰ ਜਾਣਾ।
ਭਾਈ ਟੈਂਕਰ ਨਹੀਂ ਜਾ ਰਹੇ, ਟੈਂਕਰ ਆਉਂਦੇ ਪੇ ਕਰਾਂਗੇ।
ਕਰਦੇ ਕਰਦੇ ਇੱਧਰ ਸਟਾਰਟ। ਰੁਕ ਜਾ ਓਏ, ਉਹ ਰੁਕ ਰੁਕ, ਪਾਣੀ ਛਿੜਕ ਲੈ, ਇਹ ਵੀ ਨਾ ਮਾਰਾ ਰਹਿਣ ਦੇ।
ਉਹ ਆਣ ਦੋ ਟੈਂਕਰ ਲੈਣ ਗਏ।
ਉਹ ਕਬਾੜ ਨਾ ਬਾਹਰ ਗੇਟ ਦੀ ਸਾਰਾ ਇੱਧਰ।
ਓਏ ਅੰਦਰ ਨਾ ਕੋਈ ਵੜੋ ਹੈ, ਕੰਮ ਕਰਾਓ ਬਾਹਰ ਆਗਾ।
ਨਿਕਲੇ ਚਲਾ ਮੈਂ ਟੈਂਕਰ ਲੈ ਕੇ ਆਵਾਂ।
ਇੱਕ ਜਣਾ ਉੱਧਰਲੇ ਵਾਲਾ ਚੁੱਲ੍ਹਾ ਪੱਟ ਲਓ।
ਯਾਰ ਇੱਕ ਤਾਂ ਬਿੰਦਰ ਫੋਨ ਕਰ ਰਿਹਾ ਬਾਹਰ। ਹੈਲੋ, ਹਮੇ ਟੈਂਕਰ ਲੈਣ ਜਾ ਰਹੇ ਫਿਰ। ਲੈ ਮੈਂ ਉਹ ਫੋਨ ਮਾਂ ਬੂਟ ਕੱਢੂ ਟੋਰ ਚੜਾਉ। ਜੋ ਆਣੇ ਵਾਸਤੇ ਬਤਾ ਰਿਹਾ, ਕਹਿੰਦਾ ਮੈਂ ਆ ਰਿਹਾ ਕਾ ਆ ਜਾ ਗਿਆ ਤੇ ਮੋਟਰਸਾਈਕਲ ਨਹੀਂ ਹੈ। ਬਤਾਣੇ ਕੀ ਲੋੜ ਹੈ ਮੂੰਹ।
ਪਹਿਲਾਂ ਇੱਟਾਂ ਕੱਢਣੀ ਪੜੇਗੀ। ਨਹੀਂ ਵਿੱਚ ਮੈਂ ਮਿੱਟੀ ਆਸ ਕੇ ਸਾਈਡਾਂ ਸਾਈਡਾਂ ਮੈਂ ਇੱਟਾਂ ਆ, ਵਿੱਚੋਂ ਮਿੱਟੀ ਭਰੀ ਦੀ।
ਚੱਪਲਾਂ ਪਾ ਰਿਹਾ ਕੋਈ ਸਾ ਆਪਣੀ ਤਾਂ ਚੱਪਲਾਂ ਦੇ ਲੈ ਯਾਰ ਮੈਨੂੰ। ਬਣਨੇ ਵੀ ਨਹੀਂ ਹੈ ਬਾਹਰ।
ਜੇ ਜੇਸੀਬੀ ਹੁੰਦੀ ਨਾ ਇੱਕ ਉੱਜਗਲ ਕਰ ਦਿੰਦੀ ਸਾਹਿਬ।
ਜਾਂਦੀ ਉਹ ਦੇਖ ਲੈ ਹੱਥ ਜਾਂਦੀ ਉਹ।
ਉਹ ਬਾਕੀ ਇੱਧਰ ਆਓ, ਟੈਂਟ ਲਾਵਾਂਗੇ, ਆਜੋ। ਉਹ ਥਮੇ ਆਜੋ, ਟੈਂਟ ਲਾਵਾਂਗੇ। ਪ੍ਰੀਤ ਚੱਲ ਟੈਂਟ ਲਓ, ਉੱਧਰ ਆਜੋ।
ਕਣ ਸੁੰਬਾ ਗੇਰ ਦੇ ਉੱਪਰ ਤੇ ਤਲਾ।
ਹਾਂ ਹਾਂ ਹਾਂ, ਸੁੰਬਾ ਲਿਆ, ਸੁੰਬਾ ਇਹ ਸੁੰਬਾ ਲਿਆ।
ਸੁੰਬਾ ਲਿਆਓ, ਸੁੰਬਾ।
ਬਜਾ ਓਏ ਆਰਾਮ ਤੇ, ਚੋਟ ਨਾ ਖਾ ਲਿਓ ਹੈ ਤੂੰ ਪਿੱਛੇ ਹੋ ਜਾ ਰਿਹਾ, ਉੱਪਰ ਗੇਰ ਦੇ ਤੇਰੇ ਪੈਪ ਹੀ। ਬਾਜੀ ਵਾ ਚੱਕ ਦੋ ਕੰਮ ਨੂੰ।
ਟਾਇਰ ਮਾਰਨ ਲੱਗਦਾ ਸ਼ਾਇਦ।
ਬੰਦਾ ਹੋਲਾ ਥੋੜਾ ਭਾਰੀ।
ਉਹ ਲੈ ਦੇ ਦੇ, ਤੈਨੂੰ ਚਲਾ ਕੇ ਦਿਖਾਉਂਦੇ ਦੋ।
ਓਏ ਅੰਡੇ ਦੇ ਕੱਟੇ ਪਿੱਛਾ ਤੂੰ ਹੀ।
ਏ ਲੈ ਤਬ ਤੋ ਤੂੰ ਹੀ ਮੈਂ ਮਾਰਦਾ ਆਪਣੀ।
ਮਹਾ ਤਾਂ ਲੈ। ਦੁਬਾਰਾ ਕੰਮ ਚੱਲ ਰਿਹਾ।
ਪੈਪ ਚੱਕ, ਸਾਰੇ ਆ ਗਏ ਪੈਪ। ਬਾ ਖੇਡ ਲੈ ਬਹੁਤ ਆ ਇੰਦੂ, ਬਹੁਤ ਆ, ਖੇਡ ਲੈ ਬਸ। ਲਓ ਜੀ, ਗੁੱਖੂ ਹੋ ਗਿਆ ਗੁੱਖੂ। ਚੁੱਲ੍ਹੇ ਬਣ ਰਹੇ, ਚੁੱਲ੍ਹੇ ਚੁੱਲ੍ਹੇ। ਤਾਰ ਲੋ, ਤਾਰ ਲੋ, ਤਾਰ ਲੋ। ਚੱਲ ਬਈ ਸੁਖਦੇਵ ਚੋਗਰੇ, ਚੱਕ ਦੇ ਕੰਮ ਨੂੰ।
ਅੰਦਰ ਲੈ ਜਾ, ਅੰਦਰ ਅੰਦਰ।
ਆ ਲਾਵਾਂਗੇ ਅੰਦਰ।
ਚੱਕਣ ਲੱਗਾ ਰੱਖੀ, ਮਿੱਟੀ ਦੀ ਪੈਣੀ ਚਾਹੀਦੀ ਕਾ ਸਮਾਨ ਮਾ। ਸਾਰੇ ਮੁੰਡੇ ਕੰਮ ਕਰਨੇ ਵਾਲੇ। ਓਏ ਟਾਂਗ ਲਾ ਦੋ, ਟਾਂਗ।
ਇਹ ਗਿਣ ਕੇ ਰੱਖੀ ਹੈ, ਗਿਣ ਕੇ ਰੱਖੀ ਹੈ ਕਿੰਨੀ।
ਇੱਕ ਬੰਦਾ ਟਰੈਕਟਰ ਲਾ ਰਿਹਾ, ਇਹਨੇ ਬਤਾਰੇ ਬਤਾਇਆ ਬਸ। ਉਹ ਚ ਮਿਲਦੇ ਗਏ ਸੁਖਦੇਵ ਕੇ ਕਰਦੇ ਸੇਵਾ ਫਿਰ ਪੂਰੀ।
ਨੀਚੇ ਦੱਬਗਾ ਲਾ ਝਾੜੂ, ਦੱਬਗਾ ਲਾ, ਨੀਚੇ ਦੱਬਗਾ। ਲਿਫਟ ਪੂਰੀ ਗੇਰ, ਲਿਫਟ ਪੂਰੀ ਗੇਰ।
ਨਿਆਣੇ ਭੁੱਲ ਗਏ ਯਾਰ।
ਸਮੇਂ ਖਾਣਾ ਕਿਉਂ ਨਹੀਂ ਭੁੱਲਦੇ? ਤਸਲੇ ਲੈਣੇ ਭੁੱਲ ਗਏ। ਵਾਹ ਜੀ ਵਾਹ ਜੀ। ਓਏ ਓਏ, ਤਹਿਸੀਲਦਾਰ ਖੜਾ, ਤਹਿਸੀਲਦਾਰ, ਤਹਿਸੀਲਦਾਰ ਸਾਹਿਬ ਖੜੇ।
ਘਾਟਾ ਜਾਣੇ।
ਲਓ ਜੀ, ਅਸੀਂ ਆ ਗਏ ਹੁਣ ਆਪਣੇ ਆਫਿਸ 'ਚ ਤੇ ਮੁੰਡਿਆਂ ਨੂੰ ਉੱਥੇ ਛੱਡ ਕੇ ਆਪਾਂ ਜਾਵਾਂਗੇ ਰਾਤ ਨੂੰ ਗਿਆਰਾਂ ਵਜੇ ਤੇ ਰਾਤ ਦੀ ਵੀਡੀਓ ਪਾਵਾਂਗੇ ਹੁਣ। ਤੇ ਜਦ ਤੱਕ ਦੀ।